ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਵਾਹਿਗੁਰੂ ਜੀ ਤੁਹਾਡੇ ਘਰ ਪਰਿਵਾਰ ਤੇ ਤੁਹਾਡੇ ਬੱਚਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਅੱਜ ਦੀ ਜਿਹੜੀ ਵੀਡੀਓ ਹੈ, ਇਹ ਬਹੁਤ ਹੀ ਖਾਸ ਹੋਣ ਵਾਲੀ ਹੈ, ਕਿਉਂਕਿ ਅਕਸਰ ਆਪਣੇ ਕੋਲੇ ਇੱਕ ਬਹਾਨਾ ਹੁੰਦਾ ਹੈ ਕਿ ਮੈਨੂੰ ਟਾਈਮ ਨਹੀਂ ਲੱਗਦਾ ਨਾ, ਤੇ ਮੈਂ ਪਾਠ ਕਿਵੇਂ ਕਰਾਂ ਤੇ ਮੈਂ ਨਾਮ ਕਿਵੇਂ ਜਪਾਂ। ਕਿਉਂਕਿ ਅਕਸਰ ਮੈਨੂੰ ਵੀ ਕਈ ਸਿਸਟਰ ਦੇ, ਪਤਾ ਨਹੀਂ ਵੀਰ ਨੇ, ਪਤਾ ਨਹੀਂ ਸਿਸਟਰ, ਇੱਕ ਦੋ ਵਾਰੀ ਹੈ ਨਾ ਮੈਨੂੰ ਮੈਸੇਜ ਆਇਆ ਕਿ ਤੁਸੀਂ ਕਲੀਨਿੰਗ ਦੀ ਵੀਡੀਓ ਪਾਇਆ ਕਰੋ। ਦੇਖੋ, ਕਲੀਨਿੰਗ ਕਿਹਨੂੰ ਨਹੀਂ ਆਉਂਦੀ ਕਰਨੀ? ਸਾਰੀਆਂ ਲੇਡੀਜ਼ ਜਿੰਨੀਆਂ ਵੀ ਹੈਗੀਆਂ ਨੇ, ਉਹ ਸਾਰੇ ਘਰ ਦੇ ਕੰਮ ਕਰਦੀਆਂ ਨੇ। ਪਰ ਅੱਜ ਕੱਲ੍ਹ ਥੋੜ੍ਹਾ ਜਿਹਾ ਹੋਰ ਸਮਾਂ ਹੋ ਗਿਆ, ਕਿਉਂਕਿ ਘਰ ਦੇ ਕੰਮ ਛੱਡਤੇ ਤੇ ਆਪਾਂ ਬਿਮਾਰੀਆਂ ਜ਼ਿਆਦਾਤਰ ਆਪਾਂ ਨੂੰ ਤਾਂਹੀਓ ਲੱਗ ਰਹੀਆਂ ਨੇ। ਦੇਖੋ, ਮੇਰੀ ਏਜ ਹਜੇ 40 ਸਾਲ ਦੀ ਹੋਣੀ ਹੈ, ਕਿਉਂਕਿ ਹਜੇ ਅਗਲੀ 20 ਤਰੀਕ ਨੂੰ ਮੇਰਾ ਬਰਥਡੇ ਆਉਣਾ ਹੈਗਾ ਹਨਾ, ਤੁਹਾਡੇ ਨਾਲ ਸਾਰਿਆਂ ਨਾਲ ਆਪਾਂ ਸੈਲੀਬ੍ਰੇਟ ਵੀ ਕਰਾਂਗੇ। ਤੇ ਮੈਂ ਤੁਹਾਨੂੰ ਦੱਸਦੀ ਹਾਂ, ਕਿਉਂਕਿ ਅਕਸਰ ਮੈਨੂੰ ਸਿਸਟਰ ਪੁੱਛਦੀਆਂ ਨੇ, ਦੀਦੀ ਤੁਸੀਂ ਕਿਵੇਂ ਪਾਠ ਕਰਦੇ ਹੋ, ਕਿਹਦੇ ਉਹ ਨਿਤਨੇਮ ਕਰਦੇ ਹੋ? ਦੇਖੋ, ਇਹ ਨਹੀਂ ਹੁੰਦਾ ਵੀ ਆਪਾਂ ਨੇ ਹਨਾ ਸਾਰੇ ਕੰਮ ਛੱਡ ਕੇ ਮਾਲਾ ਫੜ ਲਈ ਤੇ ਬੈਠ ਜੀ ਚੌਂਕੜਾ ਮਾਰ ਕੇ ਹਨਾ, ਬਸ ਸਿਰਫ ਉਹੀ ਨਾਮ ਜਪਿਆ ਜਾਂਦਾ ਹੈਗਾ। ਗੁਰੂ ਸਾਹਿਬਾਂ ਨੇ ਕਿਰਤ ਨੂੰ ਪ੍ਰਧਾਨ ਮੰਨਿਆ ਹੈਗਾ। ਦੇਖੋ, ਤੁਰਦੇ ਫਿਰਦੇ, ਜਿੱਦਾਂ ਕਿ ਮੈਂ ਤੁਹਾਨੂੰ ਕਹਿਣੀ ਹੁੰਦੀ ਹਾਂ, ਤੁਸੀਂ ਝਾੜੂ ਲਗਾ ਰਹੇ ਹੋ, ਤੁਸੀਂ ਜਪਜੀ ਸਾਹਿਬ ਦਾ ਪਾਠ ਮੂੰਹ ਜ਼ਬਾਨੀ ਕੰਠ ਕਰ ਲਓ, ਚੌਪਈ ਸਾਹਿਬ ਦਾ ਮੂੰਹ ਜ਼ਬਾਨੀ ਪਾਠ ਕੰਠ ਕਰ ਲਓ ਤੁਸੀਂ ਹਨਾ, ਜਾਂ ਵਾਹਿਗੁਰੂ ਗੁਰਮੰਤਰ ਕਰ ਲਓ, ਤੁਸੀਂ ਮੂਲ ਮੰਤਰ ਦਾ ਪਾਠ ਕਰ ਲਓ, ਤੁਸੀਂ ਕੋਈ ਸ਼ਬਦ ਦਾ ਪਾਠ ਕਰ ਲਓ। ਦੇਖੋ, ਵਾਹਿਗੁਰੂ ਜੀ ਨੂੰ ਆਪਾਂ ਨੇ ਯਾਦ ਕਰਨਾ ਹੈ ਤਾਂ ਆਪਾਂ ਕੰਮ ਧੰਦੇ ਹਨਾ ਕਰਦੇ ਕਰਦੇ ਕਰ ਸਕਦੇ ਹਾਂ। ਕਿੱਥੇ ਤਾਂ ਆਪਾਂ ਉਹੀ ਕੰਮ ਕਰਦੇ ਹਨਾ ਦੁਖੀ ਹੋਏ ਰਹਿਣਾ ਵੀ ਮੈਂ ਸਾਰਾ ਦਿਨ ਕੰਮ ਕਰਦੀ ਹਾਂ, ਮੈਨੂੰ ਨੌਕਰਾਣੀ ਬਣਾ ਰੱਖਿਆ ਹੈਗਾ। ਦੇਖੋ, ਇਹ ਚੀਜ਼ ਨਾ ਅੱਜ ਕੱਲ੍ਹ ਮੇਰੀਆਂ ਭੈਣਾਂ ਦੇ ਦਿਮਾਗ ਦੇ ਵਿੱਚ ਬਹੁਤ ਜ਼ਿਆਦਾ ਆ ਚੁੱਕੀ ਹੈਗੀ, ਇਸੇ ਕਰਕੇ ਹੀ ਘਰ ਟੁੱਟ ਰਹੇ ਨੇਗੇ। ਦੇਖੋ, ਤੁਹਾਨੂੰ ਪਤਾ ਹੀ ਹੈਗਾ ਵੀ ਮੈਂ ਚੈਨਲ ਵੀ ਚਲਾਉਣੀ ਆ ਹਨਾ। ਦੇਖੋ, ਮੈਂ ਮੱਝਾਂ ਵੀ ਰੱਖੀਆਂ ਹੋਈਆਂ ਨੇਗੀਆਂ, ਮੇਰੇ ਹਸਬੈਂਡ ਜੀ ਦੇਖੋ ਜੌਬ ਕਰਦੇ ਆ, ਤੇ ਮੇਰੇ ਘਰ ਦੇ ਵਿੱਚ ਹਨਾ ਤਿੰਨ ਬਜ਼ੁਰਗ ਵੀ ਹੈ, ਦੋ ਬੱਚੇ ਵੀ ਜਿਹੜੇ ਸਕੂਲ ਜਾਂਦੇ ਹੈਗੇ। ਤੇ ਤੁਹਾਨੂੰ ਪਤਾ ਹੀ ਹੈ ਵੀ ਇਕੱਲੀ ਆ ਮੈਂ। ਦੇਖੋ, ਕਿਸੇ ਦੀ ਦਰਾਣੀ ਜਠਾਣੀ ਹੈਗੀਆਂ ਨੇ, ਕਿਸੇ ਦੀ ਸੱਸ ਕੰਮ ਕਰਦੀ ਹੈ ਨਾਲ ਹਨਾ, ਤੇ ਸਾਰੇ ਕੰਮ ਮੱਝਾਂ ਦੇ ਵੀ, ਖੇਤੀਬਾੜੀ ਦੇ ਵੀ ਵਿੱਚ ਤੇ ਘਰ ਦੇ ਵੀ ਸਾਰੇ ਕੰਮ ਹਨਾ, ਇੱਕ ਵਿੱਘੇ ਦੇ ਵਿੱਚ ਪੂਰੇ ਦੇ ਵਿੱਚ ਹਨਾ, ਜਿਹੜਾ ਮੇਰਾ ਵਾਹਿਗੁਰੂ ਜੀ ਨੇ ਸਾਨੂੰ ਬਖਸ਼ਿਆ ਹੋਇਆ ਘਰ ਹੈਗਾ ਹਨਾ, ਉਹਦੀ ਸਾਰੇ ਦੀ ਸਫਾਈ। ਤੇ ਤੁਹਾਨੂੰ ਪਤਾ ਹੀ ਹੈ ਵੀ ਹਨਾ, ਇੱਦਾਂ ਦਾ ਹੋਮ ਟੂਰ ਮੇਰੀ ਤੁਸੀਂ ਵੀਡੀਓ ਦੇਖਿਓ ਵੀ ਇੱਦਾਂ ਦੇ ਘਰ ਦੀ ਸਫਾਈ ਵਾਸਤੇ ਹਨਾ ਆਪਾਂ ਨੂੰ ਘੱਟੋ ਘੱਟ ਤਿੰਨ ਚਾਰ ਜਣੀਆਂ ਚਾਹੀਦੀਆਂ ਨੇ, ਜਦ ਕਿ ਮੈਂ ਸਿਰਫ ਇਕੱਲੀ ਹਾਂ ਹਨਾ। ਫਿਰ ਵੀ ਤੁਸੀਂ ਹਨਾ ਸੋਚਦੇ ਹੋਵੋਗੇ ਵੀ ਹਨਾ ਕਿੱਦਾਂ ਦੀਦੀ ਤੁਸੀਂ ਨਾਮ ਜਪਦੇ ਹੋ। ਦੇਖੋ, ਜਦੋਂ ਮੈਂ ਤੁਰਦੀ ਫਿਰਦੀ ਹਾਂ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਗਰ ਆਪਾਂ ਤੁਰਦੇ ਫਿਰਦੇ ਵੀ ਪਾਠ ਕਰੀਏ ਹਨਾ, ਕਮ ਸੇ ਕਮ ਆਪਾਂ 40-50 ਪਾਠ ਹਨਾ ਚੌਪਈ ਸਾਹਿਬ ਦੇ, ਦੋ ਚਾਰ ਪਾਠ ਆਪਾਂ ਹਨਾ ਜਪਜੀ ਸਾਹਿਬ ਜੀ ਦੇ ਤੇ ਵਾਹਿਗੁਰੂ ਜੀ। ਨਾਲੇ ਤਾਂ ਦੇਖੋ, ਜਦੋਂ ਆਪਾਂ ਖਾਣਾ ਪਾਣੀ ਬਣਾਉਣੇ ਆ ਹਨਾ, ਤੁਸੀਂ ਨਾਮ ਜਪੋਗੇ, ਤੁਹਾਡੇ ਘਰ ਦੇ ਪਰਿਵਾਰ ਦਾ ਹਨਾ ਦਿਮਾਗ ਹੈ ਜਿਹੜਾ, ਉਹਨਾਂ ਦਾ ਦਿਲ ਹੈ ਜਿਹੜਾ, ਉਹਨਾਂ ਦੀ ਬੁੱਧੀ ਹੈ ਹਨਾ, ਉਹ ਐਟੋਮੈਟਿਕ ਹੀ ਹਨਾ ਬਦਲਣਗੇ ਵਾਹਿਗੁਰੂ ਜੀ। ਤੁਹਾਡੇ ਘਰ ਵਿੱਚ ਕਦੇ ਵੀ ਕਲੇਸ਼, ਲੜਾਈ ਝਗੜਾ ਨਹੀਂ ਹੋਊਗਾ ਹਨਾ। ਅਗਰ ਹੁੰਦਾ ਵੀ ਹੈ ਚਲੋ ਕਿਸੇ ਕਾਰਨ ਕਰਕੇ, ਤਾਂ ਵਾਹਿਗੁਰੂ ਜੀ ਉਸ ਨੂੰ ਕੱਟ ਦਿੰਦੇ ਨੇ।
ਦੇਖੋ ਨਾ, ਬਜ਼ੁਰਗਾਂ ਦਾ ਵੀ ਅਲੱਗ-ਅਲੱਗ ਹੈ ਮੇਰੇ ਘਰ। ਇਹ ਨਹੀਂ ਹੈਗਾ ਵੀ ਹਨਾ ਵੀ ਪਏ ਨੇ ਜਿੱਥੇ ਉਹਨਾਂ ਨੂੰ ਰੋਟੀ ਪਾਣੀ ਦਿਓ ਜਾਂ ਨਾ ਦਿਓ, ਹਨਾ, ਜਿਹੜਾ ਕੁਝ ਬਣਿਆ ਉਹੀ ਦੇ ਦਿਓ। ਨਹੀਂ, ਸਾਰਾ ਅਲੱਗ-ਅਲੱਗ ਖਾਂਦੇ ਨੇ। ਕੋਈ ਫਰੂਟ ਖਾਂਦਾ ਗਾ, ਕੋਈ ਡਰਾਈ ਫਰੂਟ ਦੇਣੇ ਨੇ ਕਿਸੇ ਨੂੰ, ਕਿਸੇ ਨੂੰ ਦੁੱਧ ਦੇਣਾ, ਕਿਸੇ ਨੂੰ। ਘੱਟੋ ਘੱਟ ਮੈਨੂੰ ਲੱਗਦਾ ਚਾਰ ਪੰਜ ਵਾਰ ਤਾਂ ਨਾ ਸਵੇਰੇ ਸਵੇਰੇ ਮੈਂ ਚਾਹ ਬਣਾ ਲੈਂਦੀ ਹਾਂ। ਫਿਰ ਐਡੇ ਘਰ ਦੇ ਵਿੱਚ ਝਾੜੂ ਪੋਚਾ ਕਰਨਾ ਹਨਾ, ਕੱਪੜੇ ਲੀੜੇ ਧੋਣੇ, ਸਾਰੇ ਮੈਂ ਖੁਦ ਹੀ ਕਰਦੀ ਹਾਂ। ਸਿਰਫ ਇੱਕ ਗੋਹਾ ਗੋਹਾ ਸਿੱਟਣ ਵਾਸਤੇ ਹਨਾ ਦੀਦੀ ਲਗਾਏ ਹੋਏ ਨੇਗੇ ਤੇ ਉਹ ਗੋਹਾ ਸਿੱਟਣ ਆਉਂਦੇ ਆ। ਤੇ ਮੇਰੇ ਸਾਸੂ ਮਾਂ ਨੂੰ ਹਨਾ ਕਾਫੀ ਟਾਈਮ ਪਹਿਲਾਂ ਉਹਨਾਂ ਦੇ ਇੱਕ ਦੋ ਹਨਾ ਐਕਸੀਡੈਂਟ ਜਿਹੇ ਹੋ ਗਏ ਸੀਗੇ, ਉਹਦੇ ਵਿੱਚ ਉਹ ਕਾਫੀ ਜ਼ਿਆਦਾ ਹਨਾ ਡਾਊਨ ਹੋ ਗਏ ਸੀ। ਉਸ ਤੋਂ ਬਾਅਦ ਉਹਨਾਂ ਨੂੰ ਗਠੀਏ ਦੀ ਬਿਮਾਰੀ ਹੋ ਗਈ ਸੀਗੀ। ਤੇ ਬਾਕੀ ਹਨਾ ਜਦੋਂ ਉਮਰ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਨਾ ਇੱਕ ਬਿਮਾਰੀਆਂ ਆ ਗਈਆਂ ਸੀਗੀਆਂ, ਉਹਦੇ ਨਾਲ ਥੋੜ੍ਹੇ ਜਿਹੇ ਉਹ ਵੀਕ ਹੋ ਗਏ ਤੇ ਉਹਨਾਂ ਤੋਂ ਇੰਨਾ ਕੰਮ ਨਹੀਂ ਬਣਦਾ ਹਨਾ। ਵੱਧੋ ਵੱਧ ਬੈਠੇ ਬੈਠੇ ਸਬਜ਼ੀ ਕਈ ਵਾਰੀ ਕੱਟ ਦਿੰਦੇ ਨੇ, ਅਗਰ ਮਨ ਕਰਦਾ ਉਹਨਾਂ ਦਾ, ਨਹੀਂ ਕਰਦਾ ਤਾਂ। ਮੈਂ ਕਦੇ ਅੱਜ ਤੱਕ, ਦੇਖੋ ਮੇਰੀ ਮੈਰਿਜ ਨੂੰ 18 ਸਾਲ ਹੋ ਗਏ, ਮੈਂ ਕਦੇ ਇਹ ਨਹੀਂ ਕਿਹਾ ਵੀ ਮੰਮੀ ਤੁਸੀਂ ਹਨਾ ਸਬਜ਼ੀ ਕੱਟ ਦਿਓ ਜਾਂ ਤੁਸੀਂ ਹਨਾ ਚਾਹ ਬਣਾ ਲਓ ਜਾਂ ਤੁਸੀਂ ਕੁਝ ਵੀ ਕਰ ਲਓ। ਤੇ ਦੇਖੋ ਸਾਰੇ ਕੰਮ ਮੈਂ ਤੁਹਾਨੂੰ ਅੱਜ ਇਸੇ ਲਈ ਦਿਖਾਏ ਨੇਗੇ ਕਿ ਕਿਵੇਂ ਆਪਾਂ ਵਾਹਿਗੁਰੂ ਜੀ ਨੂੰ ਹਨਾ ਪਾ ਸਕਦੇ ਹਾਂ। ਤੁਸੀਂ ਦੇਖੀ ਹੀ ਨੇ, ਤੁਸੀਂ ਸਾਖੀਆਂ ਵੀ ਸੁਣੀਆਂ ਨੇ ਕਿ ਗੁਰੂ ਨਾਨਕ ਦੇਵ ਜੀ ਨੇ ਕਿੱਡੀ ਵੱਡੀ ਉਮਰ ਦੇ ਵਿੱਚ ਬਜ਼ੁਰਗ, ਜਦੋਂ ਕਿ ਉਹ ਦੁਨੀਆ ਤੋਂ ਹਨਾ ਆਪਦਾ ਦੇਹ ਰੂਪੀ ਸਰੀਰ ਨੂੰ ਤਿਆਗਣ ਵਾਲੇ ਸੀਗੇ, ਉਦੋਂ ਵੀ ਉਹਨਾਂ ਨੇ ਦੇਖੋ ਕਿਰਤ ਨੂੰ ਪ੍ਰਧਾਨ ਮੰਨਿਆ ਹਨਾ। ਤੁਸੀਂ ਹੋਰ ਵੀ ਬਹੁਤ ਸਾਰੇ ਹਨਾ ਬਾਬਾ ਜੀਆਂ ਬਾਰੇ ਸੁਣਿਆ ਹੋਣਾ ਹੈਗਾ, ਜਿੱਦਾਂ ਕਿ ਬਾਬਾ ਅਤਰ ਸਿੰਘ ਜੀ ਹੋਏ ਨੇ, ਉਹਨਾਂ ਨੇ ਵੀ ਆਪਣੇ ਹਨਾ ਪਰਿਵਾਰ ਦੇ ਵਿੱਚ ਰਹਿ ਕੇ ਸਾਰੇ ਆਪਦੀ ਜ਼ਿੰਮੇਵਾਰੀਆਂ ਨਿਭਾਉਂਦੇ ਹੋਏ ਵਾਹਿਗੁਰੂ ਜੀ ਨੂੰ ਪਾਇਆ ਹਨਾ। ਇਹ ਨਹੀਂ ਹੁੰਦਾ ਵੀ ਆਪਾਂ ਹਨਾ ਸਾਰਾ ਕੰਮ ਛੱਡ ਕੇ ਬੈਠ ਜਾਈਏ। ਦੇਖੋ, ਮੈਂ ਜਦੋਂ ਆਪਦੀ ਬਾਣੀ ਪੜ੍ਹਦੀ ਹਾਂ, ਠੀਕ ਹੈ, ਨਿਤਨੇਮ ਜਿਹੜਾ ਕਰਨਾ ਹੈਗਾ ਸਵੇਰ ਦਾ ਤੇ ਸ਼ਾਮ ਦਾ, ਉਹ ਆਪਣਾ ਹੁੰਦਾ ਹੀ ਹੁੰਦਾ ਹੈਗਾ, ਜਦੋਂ ਵੀ ਟਾਈਮ ਲੱਗਦਾ ਤੁਹਾਨੂੰ। ਕਈ ਵਾਰੀ ਹੁੰਦਾ ਹੈ ਨਾ ਵੀ ਮੈਨੂੰ ਸਵੇਰੇ ਟਾਈਮ ਨਹੀਂ ਲੱਗਦਾ, ਤਾਂ ਤੁਹਾਨੂੰ ਦਿਨ ਦੇ ਵਿੱਚ ਟਾਈਮ ਲੱਗਦਾ ਹਨਾ, ਤਾਂ ਤੁਸੀਂ ਦਿਨ ਦੇ ਵਿੱਚ ਤੁਸੀਂ ਆਪਣਾ ਨਿਤਨੇਮ ਸੰਪੂਰਨ ਕਰ ਲਓ। ਦੇਖੋ, ਕਹਿੰਦੇ ਨੇ, ਕਹਿੰਦੇ ਤੂੰ ਵਾਹਿਗੁਰੂ ਵਾਹਿਗੁਰੂ ਕਰੀ ਜਾ, ਤਾਂ ਵੀ ਤੁਹਾਨੂੰ ਵਾਹਿਗੁਰੂ ਜੀ ਹਨਾ ਜੋ ਵੀ ਤੁਸੀਂ ਮੰਗੋਗੇ ਸੰਪੂਰਨ ਕਰਨਗੇ, ਪੂਰਾ ਕਰਨਗੇ, ਕਿਉਂਕਿ ਉਹ ਦਿਲ ਦੀਆਂ ਜਾਣਦੇ ਨੇ। ਉਹ ਸਿਰਫ ਭੇਖ ਨੂੰ ਨਹੀਂ, ਅੰਦਰੋਂ ਜਿਹੜਾ ਤੁਸੀਂ ਪਿਆਰ ਕਰਦੇ ਹੋ ਉਸ ਨੂੰ ਜਾਣਦੇ ਹੈਗੇ ਹਨਾ। ਜਿੱਦਾਂ ਕਿ ਕਿਸੇ ਮਤਲਬ ਕਿ ਮਹਾਂਪੁਰਸ਼ਾਂ ਨੇ ਹਨਾ ਇੱਕ ਮਾਈ ਨੂੰ ਕਿਹਾ, ਕਹਿੰਦੇ ਵੀ ਤੂੰ ਰਾਮ ਰਾਮ ਕਹੀ ਜਾ ਹਨਾ। ਉਹ ਵਿਚਾਰੀ ਬਜ਼ੁਰਗ ਸੀਗੀ, ਰਾਮ ਰਾਮ ਤਾਂ ਭੁੱਲ ਗਈ ਹਨਾ, ਉਹ ਮਰੇ ਮਰੇ ਹੀ ਕਹਿਣ ਲੱਗ ਗਈ। ਉਹਦੇ ਨਾਲ ਵੀ ਹਨਾ ਉਹਦਾ ਜਿਹੜਾ ਜੀਵਨ ਸੀਗਾ ਉਹ ਤਰ ਗਿਆ ਸੀਗਾ ਹਨਾ। ਤੇ ਇਸ ਤਰੀਕੇ ਦੇ ਨਾਲ ਇਹ ਨਹੀਂ ਹੈਗਾ ਵੀ ਹਨਾ ਸਾਰਾ ਦਿਨ ਵੀ ਮੈਂ ਬੈਠੀ ਪਤਾ ਨਹੀਂ ਕਿਤਾਬਾਂ ਪੜ੍ਹ ਪੜ੍ਹ ਕੇ ਤੁਹਾਨੂੰ ਸੁਣਾਉਂਦੀ ਰਹਿਣੀ ਆ ਨਾ, ਕਈ ਦੇ ਮਨ ਦੇ ਵਿੱਚ ਹੁੰਦਾ ਹੈ ਹਨਾ। ਤੇ ਇਹ ਦੇਖੋ ਮੇਰੇ ਡੇਲੀ ਦਾ ਰੂਟੀਨ ਹੈ, ਇਹ ਨਹੀਂ ਹੈਗਾ, ਇਹਦੇ ਵਿੱਚ ਤਾਂ ਹਜੇ ਅੱਧਾ ਵੀ ਨਹੀਂ ਹੈਗਾ, ਕਿਉਂਕਿ ਜਿਹੜਾ ਬੱਚਿਆਂ ਨੂੰ ਸਕੂਲ ਤੋਰਨਾ, ਮੈਂ ਆਪਣੇ ਹਸਬੈਂਡ ਜੀ ਨੂੰ ਆਫਿਸ ਤੋਰਨਾ। ਦੇਖੋ ਡੇਲੀ ਆਫਿਸ ਵਾਲਿਆਂ ਦਾ ਤੁਹਾਨੂੰ ਪਤਾ ਵੀ ਜਦੋਂ ਟਿਫਨ ਵਗੈਰਾ ਬਣਾਉਣਾ ਹੁੰਦਾ ਹੈ ਨਾ, ਉਦੋਂ ਹੀ ਪਤਾ ਲੱਗਦਾ, ਫਿਰ ਪ੍ਰੈਸਾਂ ਵਗੈਰਾ ਕਰਨੀਆਂ ਸਾਰਿਆਂ ਦੇ ਕੱਪੜਿਆਂ ਨੂੰ ਹਨਾ। ਦੇਖੋ ਇਹ ਨਹੀਂ ਹੁੰਦਾ ਹੈਗਾ ਵੀ ਚਲੋ ਹੁਣ ਮੈਂ ਕੀ ਕਹਾਂ ਨਾ, ਬਸ ਅੱਜ ਦੀ ਜਿਹੜੀ ਮੈਂ ਵੀਡੀਓ ਬਣਾਉਣ ਦਾ ਮੇਰਾ ਮੇਨ ਕਾਰਨ ਇਹੀ ਸੀਗਾ ਕਿ ਅਕਸਰ ਆਪਾਂ ਨੂੰ ਹੁੰਦਾ ਹੈ ਨਾ ਵੀ ਆਪਾਂ ਕਿਸ ਤਰੀਕੇ ਨਾਲ ਨਾਮ ਜਪੀਏ, ਕਿਵੇਂ ਬੈਠ ਕੇ ਜਪੀਏ, ਕਿੱਥੇ ਜਪੀਏ, ਇਹਨਾਂ ਦੇ ਵਿੱਚ ਹੀ ਆਪਾਂ ਫਸੇ ਰਹਿਣੇ ਆ, ਹਨਾ। ਕਿਉਂਕਿ ਘੁੰਮਣ ਘੇਰੀਆਂ ਦੇ ਵਿੱਚ ਜਦੋਂ ਆਪਾਂ ਚੱਕਰਵਿਊਹ ਦੇ ਵਿੱਚ ਫਸ ਜਾਂਦੇ ਹਾਂ, ਫਿਰ ਆਪਾਂ ਨੂੰ ਕੁਛ ਵੀ ਹਾਸਿਲ ਨਹੀਂ ਹੁੰਦਾ। ਇਹਨਾਂ ਚੀਜ਼ਾਂ ਤੋਂ ਦੁਖੀ ਹੋ ਕੇ ਫਿਰ ਆਪਾਂ, ਹਨਾ, ਪਖੰਡੀਆਂ ਦੇ ਡੇਰਿਆਂ ਦੇ, ਸਾਧਾਂ ਦੇ, ਹਨਾ, ਉਹਨਾਂ ਦੇ ਚਲੇ ਜਾਂਦੇ ਆਂਗੇ। ਦੇਖੋ, ਆਪਾਂ ਕਹਿੰਦੇ ਵੀ ਮੈਨੂੰ ਪਾਠ ਕਰਨ ਦਾ ਟਾਈਮ ਨਹੀਂ ਮਿਲਦਾ। ਤੁਸੀਂ ਦੇਖਿਓ ਨਾ, ਸਰਸੇ ਵਾਲੇ ਦੇ, ਬਿਆਸ ਵਾਲੇ ਦੇ, ਹਨਾ, ਜ਼ਿਆਦਾਤਰ ਜਿਹੜੀਆਂ ਮੇਰੀਆਂ ਭੈਣਾਂ ਨੇ, ਹਨਾ, ਉੱਥੇ ਬਹੁਤ ਜ਼ਿਆਦਾ ਇਕੱਠ ਕਰਕੇ ਹੁੰਦੀਆਂ ਨੇਗੀਆਂ, ਹਨਾ। ਜਦੋਂ ਵੀ ਕਈ ਵਾਰੀ ਲੰਘੀਦਾ ਹੈ ਨਾ, ਸਾਡੇ ਇੱਥੇ ਰਸਤੇ ਦੇ ਵਿੱਚ ਕਾਫੀ ਨੇ। ਦੇਖੋ, ਉਸ ਟਾਈਮ ਆਪਾਂ ਨੂੰ, ਹਨਾ, ਟਾਈਮ ਮਿਲ ਜਾਂਦਾ। ਜਦੋਂ ਚੁਗਲੀਆਂ ਕਰਨੀਆਂ ਹੁੰਦੀਆਂ ਨੇ, ਉਸ ਟਾਈਮ ਆਪਾਂ ਨੂੰ, ਹਨਾ, ਟਾਈਮ ਮਿਲ ਜਾਂਦਾ। ਤਾਂ ਉਸ ਟਾਈਮ ਤੁਸੀਂ ਆਪਦੇ ਵਾਹਿਗੁਰੂ ਜੀ ਨੂੰ ਯਾਦ ਕਰੋ। ਕੰਮ ਕਰਦੇ ਕਰਦੇ ਤੁਸੀਂ, ਹਨਾ, ਪਰਮੇਸ਼ਰ ਨੂੰ ਪਾ ਸਕਦੇ ਹੋ। ਕਹਿੰਦੇ ਆ, ਇਹ ਨਹੀਂ ਹੈਗਾ ਵੀ ਤੁਹਾਨੂੰ ਰੱਬ ਨਹੀਂ ਮਿਲੇਗਾ, ਕਿਉਂਕਿ ਕਿਰਤ ਕਰਦੇ ਨੂੰ ਜਦੋਂ ਵਾਹਿਗੁਰੂ ਜੀ ਨੇ ਕਿਹਾ ਵੀ ਆਪਦੇ ਪਰਿਵਾਰ ਦੇ ਵਿੱਚ ਰਹਿ ਕੇ ਆਪਦੇ ਕੰਮ ਵੀ ਕਰ ਤੇ ਮੈਨੂੰ ਯਾਦ ਵੀ ਕਰ, ਕਿਉਂਕਿ ਕਿਰਤ ਕਰੀ ਜਾ ਤੂੰ, ਫਲ ਦੇਣਾ ਵਾਹਿਗੁਰੂ ਜੀ ਨੇ ਆ। ਜਦੋਂ ਉਹਨਾਂ ਦੀ ਕਿਰਪਾ ਹੋਊਗੀ ਤਾਂ ਉਹਨਾਂ ਨੇ ਤੈਨੂੰ ਦੇ ਹੀ ਦੇਣਾ ਹੈਗਾ, ਹਨਾ, ਕਿਉਂਕਿ ਉਹ ਦਿਲ ਦੀਆਂ ਜਾਣਦੇ ਨੇ। ਤੇ ਸਭ ਤੋਂ ਮੇਨ ਗੱਲ, ਜਦੋਂ ਵੀ ਤੁਸੀਂ ਨੇ ਪਾਠ ਕਰਨਾ, ਜਿੱਦਾਂ ਕਿ ਹੁਣ ਆਪਾਂ ਨੇ ਕਿਸੇ ਚੀਜ਼ ਦੇ ਨਿਮਿਤ ਪਾਠ ਕਰਨਾ, ਹਨਾ, ਵੀ ਆਪਾਂ ਨੂੰ ਹੁੰਦਾ ਗਾ ਵੀ ਮੇਰੀ ਆਹ ਕਾਰਜ ਮੇਰਾ ਸੰਪੂਰਨ ਹੋ ਜੇ। ਇਹ ਤਾਂ ਦੇਖੋ, ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਤੁਸੀਂ ਤੁਰਦੇ ਫਿਰਦੇ ਇਸ ਤਰੀਕੇ ਦੇ ਨਾਲ, ਹਨਾ, ਆਪਣਾ ਨਿਤਨੇਮ ਸੰਪੂਰਨ ਕਰ ਸਕਦੇ ਹੋ। ਤੁਸੀਂ ਵਾਹਿਗੁਰੂ ਜੀ ਨੂੰ ਹਰ ਟਾਈਮ ਯਾਦ ਕਰੋ। ਤੁਹਾਨੂੰ ਇਹ ਨਹੀਂ ਕਿਤੇ ਵੀ ਜਾ ਕੇ ਕਹਿਣਾ ਪਊਗਾ ਵੀ ਸਾਡੇ ਘਰ ਦੇ ਵਿੱਚ ਕਲੇਸ਼ ਹੈ, ਸਾਡੇ ਘਰ ਦੇ ਵਿੱਚ ਨਸ਼ਾ ਹੈ ਜਾਂ ਸਾਡੇ ਘਰ ਦੇ ਵਿੱਚ, ਹਨਾ, ਕਿਸੇ ਵੀ ਚੀਜ਼ ਦਾ ਵਾਧਾ ਨਹੀਂ ਹੁੰਦਾ, ਕਿਉਂਕਿ ਜਦੋਂ ਤੁਸੀਂ ਵਾਹਿਗੁਰੂ ਜੀ ਦਾ ਨਾਮ ਹਰ ਟਾਈਮ ਕੰਮ ਕਰਦੀਆਂ ਭੈਣਾਂ ਜਪਣਗੀਆਂ, ਦੇਖੋ, ਭੈਣਾਂ ਦੇ ਹੱਥ ਬਹੁਤ ਵੱਡੀ ਗੱਲ ਹੈ ਨਾ, ਕਿਉਂਕਿ ਅੱਗੇ ਜ਼ਿਆਦਾਤਰ ਜਿਹੜੀਆਂ ਬਜ਼ੁਰਗ ਔਰਤਾਂ ਹੁੰਦੀਆਂ ਸੀ, ਜਿੱਦਾਂ ਕਿ ਉਹ ਕੰਮ ਕਰਦੇ ਆ। ਤੁਸੀਂ ਬੀਬੀ ਅਮਰੋ ਜੀ ਦੀ, ਹਨਾ, ਸਾਖੀ ਸੁਣੀ ਹੋਣੀ ਹੈ ਕਿ ਉਹ ਦੁੱਧ ਰਿੜਕਦੀ ਵੀ ਗੁਰਬਾਣੀ ਗਾ ਰਹੇ ਸੀਗੇ, ਹਨਾ। ਦੇਖੋ, ਪਤਾ ਨਹੀਂ ਹੈਗਾ ਵੀ ਤੁਹਾਡੇ ਅੰਦਰੋਂ ਕਿਹੜਾ ਸ਼ਬਦ ਅਜਿਹਾ ਨਿਕਲ ਜੇ ਜਿਹੜੇ ਨਾਲ ਤੁਹਾਡੇ ਘਰ ਦਾ, ਹਨਾ, ਪਾਰ ਉਤਾਰਾ ਹੋ ਜੇ। ਦੇਖੋ, ਮੈਂ ਜੋ ਕਰਦੀ ਹਾਂ, ਮੈਂ ਤੁਹਾਨੂੰ ਉਹੀ ਦੱਸ ਦਿੰਦੀ ਹਾਂ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਕਿਉਂਕਿ ਚੈਨਲ ਦੇ ਵਿੱਚ ਤੁਹਾਨੂੰ ਕੁਝ ਵੀ ਹੋਰ ਨਹੀਂ ਮਿਲੂਗਾ ਵਾਹਿਗੁਰੂ ਜੀ ਦੀ ਮਹਿਮਾ ਤੋਂ ਬਿਨਾਂ। ਸਤਿ ਸ੍ਰੀ ਅਕਾਲ ਜੀ।